ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਗੁਜਰੀ ਦੀ ਵਾਰ ਚੱਲ ਰਹੀ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ 17 ਸ਼ਲੋਕ ਸੰਪੂਰਨ ਹੋਏ ਹਨ। 523 ਅੰਗ ਤੇ ਪਾਤਸ਼ਾਹ ਜੀ ਦਾ ਇਹ ਅਗਲਾ ਸ਼ਲੋਕ ਭਾਈ ਆਰੰਭ ਹੁੰਦਾ ਹੈ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸ਼ਨਾ ਨਿਵਾਰ। ਰਾਖ ਲੇਹੁ ਪ੍ਰਭ ਆਪਣੇ, ਨਾਨਕ ਸਦ ਬਲਿਹਾਰ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਲੋਕ ਦੀ ਰਮਤਾ ਕਰਦੇ ਹਨ, ਬਚਨ ਕਰਦੇ ਹਨ ਪਾਤਸ਼ਾਹ ਜੀ, ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਵਾਸ਼ਨਾ ਨਿਵਾਰ। ਰਾਖ ਲੇਹ ਪ੍ਰਭ ਆਪਣੇ, ਨਾਨਕ ਸਦ ਬਲਿਹਾਰ। ਕਾਮ ਅਤੇ ਕ੍ਰੋਧ, ਲੋਭ ਮੋਹ, ਇਹ ਪੰਜ ਵਿਕਾਰ ਜਿਹੜੇ ਮਨ ਨੂੰ ਅੰਦਰ ਸਰੀਰ ਦੇ ਵਸਦੇ ਹਨ, ਜਿਨ੍ਹਾਂ ਦੇ ਪ੍ਰਭਾਵ ਵਿੱਚ ਜੀਵ ਫਸਿਆ ਰਹਿੰਦਾ ਹੈ। ਸਤਿਗੁਰ ਜੀ ਇਹਨਾਂ ਬਾਰੇ ਵਰਣਨ ਕਰਦੇ ਹਨ। ਪਹਿਲੋਂ ਵੀ ਭਾਵੇਂ ਬਾਣੀ ਦੇ ਵਿੱਚ ਆਪਾਂ ਸੁਣ ਚੁੱਕੇ ਹਾਂ, ਅਨੇਕਾਂ ਹੀ ਜਗ੍ਹਾ ਤੇ ਮਹਾਰਾਜ ਜੀ ਨੇ ਵਰਣਨ ਕੀਤਾ ਹੈ ਪੰਜਾਂ ਵਿਕਾਰਾਂ ਬਾਰੇ, ਕਿਰਸਾਨਾਂ ਬਾਰੇ, ਚੋਰਾਂ ਬਾਰੇ।
ਜਿਨ੍ਹਾਂ ਤੋਂ ਮਹਾਰਾਜ ਦੀ ਕਿਰਪਾ ਨਾਲ ਅਸੀਂ ਛੁੱਟ ਸਕਦੇ ਹਾਂ। ਇੱਥੇ ਵੀ ਪਾਤਸ਼ਾਹ ਜੀ, ਪੰਚਮ ਪਾਤਸ਼ਾਹ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਭਾਈ ਇਹਦਾ ਪ੍ਰਭਾਵ ਦੇ ਹੇਠਾਂ ਮਨੁੱਖ ਫਸਿਆ ਰਹਿੰਦਾ ਹੈ। ਇਹਨਾਂ ਨੂੰ ਬਚਣ ਵਾਸਤੇ ਅਨੇਕਾਂ ਢੰਗ ਤਰੀਕੇ ਮਨੁੱਖ ਭਾਵੇਂ ਅਪਣਾ ਲਵੇ, ਪਰ ਇਹਨਾਂ ਦੇ ਪ੍ਰਭਾਵ ਤੋਂ ਬਾਹਰ ਨਹੀਂ ਆ ਸਕਦਾ। ਇਹ ਮਹਾਰਾਜ ਜੀ ਸਾਨੂੰ ਗੁਰਬਾਣੀ ਰਾਹੀਂ ਰਸਤਾ ਬਖਸ਼ਦੇ ਹਨ, ਇਹ ਬਚਨ ਕਰਦੇ ਹਨ, ਕਹਿੰਦੇ ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਵਾਸ਼ਨਾ ਨਿਵਾਰ। ਬੇਨਤੀ ਕਰਦੇ ਹਨ ਮਹਾਰਾਜ, ਹੇ ਅਕਾਲ ਪੁਰਖ ਜੀਓ, ਪ੍ਰਭੂ ਜੀਓ, ਇਹ ਵਾਸ਼ਨਾ ਜਿਹੜੀ ਹੈ ਨਾ, ਦੁਸ਼ਟ ਵਾਸ਼ਨਾ, ਇਹਦਾ ਨਿਵਾਰਨ ਕਰੋ। ਵਾਸ਼ਨਾਵਾਂ ਜਿਹੜੀ ਸੁੱਧ ਵੀ ਵਾਸ਼ਨਾ ਹੁੰਦੀਆਂ ਨੇ, ਪਰ ਦੁਸ਼ਟ ਵਾਸ਼ਨਾਵਾਂ ਐਸੀਆਂ ਹੁੰਦੀਆਂ ਨੇ ਜਿਹਦੇ ਕਰਕੇ ਮਨੁੱਖ ਦੁਸ਼ਟ ਹੋ ਜਾਂਦਾ। ਉਹ ਵਾਸ਼ਨਾਵਾਂ ਇਹ ਹਨ: ਕਾਮ ਵਾਸ਼ਨਾ, ਕ੍ਰੋਧ ਵਾਸ਼ਨਾ, ਲੋਭ ਵਾਸ਼ਨਾ, ਮੋਹ ਵਾਸ਼ਨਾ। ਮਹਾਰਾਜ ਜੀ ਗਿਣ ਕੇ ਦੱਸ ਕੇ ਫਿਰ ਕਹਿੰਦੇ ਦਾ ਨਿਵਾਰਨ ਕਰੋ, ਦੁਸ਼ਟ ਵਾਸ਼ਨਾ ਇਹ ਹਨ। ਇਹਦਾ ਨਿਵਾਰਨ ਮਹਾਰਾਜ ਜੀ ਕਹਿੰਦੇ ਕਿਸ ਤਰ੍ਹਾਂ, ਇਹਦੇ ਤੋਂ ਭਾਵ ਪ੍ਰਭਾਵ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ? ਤੇ ਪਾਤਸ਼ਾਹ ਜੀ ਬਚਨ ਕਰਦੇ, ਰਾਖ ਲੇਹੁ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਢੰਗ ਹੈ, ਆਪਣੇ ਗੁਰੂ ਅੱਗੇ, ਸਤਿਗੁਰਾਂ ਅੱਗੇ ਬੇਨਤੀ ਕਰੋ ਕਿ ਮਹਾਰਾਜ ਸਾਨੂੰ ਰੱਖ ਲਵੋ, ਬਚਾ ਲਵੋ। ਤੇ ਮਹਾਰਾਜ ਕਹਿੰਦੇ ਹੈ, ਇਹ ਭਾਈ ਮੈਨੂੰ ਤਾਂ ਪਾਤਸ਼ਾਹ ਜੀ ਕਹਿੰਦੇ ਮਾਲਕ ਨੇ ਬਚਾਉਣਾ ਕੀਤਾ, ਰਾਖ ਲਿਓ ਪ੍ਰਭ ਆਪਣੇ, ਆਪਣੇ ਪ੍ਰਭੂ ਨੇ, ਸਤਿਗੁਰਾਂ ਨੇ, ਅਕਾਲ ਪੁਰਖ ਨੇ ਇਹਨਾਂ ਦੇ ਪ੍ਰਭਾਵ ਤੋਂ ਬਾਹਰ ਕੱਢ ਲਿਆ। ਉੱਤੇ ਸਾਨੂੰ ਵੀ ਕਹਿੰਦੇ ਨੇ ਵੀ ਉਹਦੇ ਮਾਲਕ ਅੱਗੇ ਬੇਨਤੀ ਕਰੀਏ ਰੋਜ਼ ਕਿ ਮਾਲਕਾ ਇਹਦੇ ਪ੍ਰਭਾਵ ਤੋਂ ਸਾਨੂੰ ਬਚਾਉਣਾ ਕਰ, ਤੂੰ ਕਿਰਪਾ ਕਰੇਗਾ ਤੇ ਰੱਖ ਲਵੇਂਗਾ ਤੇ ਇਹਨਾਂ ਤੋਂ ਬਚ ਸਕਦੇ ਹਾਂ। ਜਿਵੇਂ ਪਿੱਛੇ ਵੀ ਮਹਾਰਾਜ ਜੀ ਕਹਿੰਦੇ ਨੇ ਕਿ ਉਹ ਦਵਾਈ ਦਿੰਦਾ ਮਾਲਕ, ਉਹ ਵੈਦ ਵੀ ਹੈ ਨਿਰੰਕਾਰ, ਉਹ ਸਤਿਗੁਰ ਇਹ ਆਤਮਾ ਨੂੰ ਦਵਾਈ ਬਖਸ਼ਦਾ ਨਾਮ ਦੀ, ਤੇ ਇਹਨਾਂ ਤੋਂ ਬਚ ਸਕਦੇ ਹਾਂ। ਤੇ ਪਾਤਸ਼ਾਹ ਜੀ ਕਹਿੰਦੇ ਮੈਂ ਤਾਂ ਬਲਿਹਾਰ ਜਾਂਦਾ, ਨਾਨਕ ਸਦ ਬਲਿਹਾਰ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਆਪਣੇ ਗੁਰਾਂ ਤੋਂ ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਦੇ ਕਾਰਨ ਇਹ ਦੁਸ਼ਟਾਂ ਤੋਂ, ਮਹਾਰਾਜ ਜੀ ਕਹਿੰਦੇ ਦੁਸ਼ਟ ਨਿਵਰਤੀ ਤੋਂ ਬਚਾਅ ਹੋ ਗਿਆ। ਇਹ ਵਾਸ਼ਨਾ ਮਾੜੀ ਮੱਤ ਮਾੜੀ ਮਾੜੀ ਵਾਸ਼ਨਾ ਤੋਂ ਬਾਹਰ ਨਿਕਲ ਪਾਉਂਦੇ ਆ, ਦੁਸ਼ਟ ਵਾਸ਼ਨਾ ਨਿਵਾਰ। ਮਹਾਰਾਜ ਜੀ ਕਹਿੰਦੇ ਉਹ ਸਤਿਗੁਰ ਹੀ ਹੈ ਪਰਮੇਸ਼ਰ ਜਿਹੜਾ ਇਹਦੇ ਤੋਂ ਬਚਾ ਸਕਦਾ ਹੈ। ਮਹੱਲਾ ਪੰਜਵਾਂ।
ਖਾਂਦਿਆਂ ਖਾਂਦਿਆਂ ਮੂੰਹ ਕੁੱਠਾ, ਪਹਿਨੰਦਿਆਂ ਸਭ ਅੰਗ। ਨਾਨਕ ਧ੍ਰਿਗ ਤਿਨਾ ਕਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਦੇਖੋ, ਛੋਟੇ ਸ਼ਲੋਕ ਵਿੱਚ ਮਹਾਰਾਜ ਜੀ ਵੱਡੀ ਮੱਤ ਦਿੰਦੇ ਹਨ। ਇੱਕ ਇੱਕ ਪੰਕਤੀ ਦੇ ਵਿੱਚ ਹੀ ਮਹਾਰਾਜ ਸਾਨੂੰ ਸਿੱਖਿਆ ਦੇ ਰਹੇ ਹਨ। ਕਹਿੰਦੇ ਖਾਂਦਿਆਂ ਖਾਂਦਿਆਂ ਨਾ ਸਾਡਾ ਮੂੰਹ ਜਿਹੜਾ ਉਹ ਵੀ ਘਸ ਜਾਂਦਾ। ਪਾਤਸ਼ਾਹ ਜੀ, ਕੁੱਠਾ ਤੋਂ ਭਾਵ ਮੂੰਹ ਜਿਹੜਾ ਘਸ ਜਾਣਾ। ਪਾਤਸ਼ਾਹ ਜੀ ਕਹਿੰਦੇ ਮੂੰਹ ਸਦਾ ਹੀ ਮਨੁੱਖ ਜਿਹੜਾ ਖਾਣ ਵੱਲ ਤ੍ਰਿਸ਼ਨਾ ਕਰਦਾ। ਕੁਝ ਜੋਗ ਐਸੇ ਹਨ ਪਾਤਸ਼ਾਹ ਜੀ ਕਹਿੰਦੇ ਜਿਹੜੇ ਜੀਣ ਵਾਸਤੇ ਖਾਂਦੇ ਹਨ। ਕੁਝ ਲੋਕ ਐਸੇ ਹਨ ਜਿਹੜੇ ਖਾਣ ਵਾਸਤੇ ਜੀਂਦੇ ਹਨ ਕਿ ਖਾਈ ਜਾਓ ਤੇ ਬਾਹਰੋਂ ਜੀਭ ਤੱਕ ਆਨੰਦ ਲਈ ਜਾਓ, ਤੇ ਇੰਨਾ ਜ਼ਿਆਦਾ ਖਾ ਲੈਂਦੇ ਹਨ ਜ਼ਿੰਦਗੀ ਦੇ ਵਿੱਚ ਤੇ ਬਾਅਦ ਵਿੱਚ ਉਹਨੂੰ ਵੱਡਾ ਦੁੱਖ ਪਾਣਾ ਪੈਂਦਾ, ਸਰੀਰ ਤੇ ਦੁੱਖ ਸਹਿਣਾ ਪੈਂਦਾ। ਤੇ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਕਈ ਤਰ੍ਹਾਂ ਦੇ ਲੋਕ ਹਨ ਜਿਹੜੇ ਕਿ ਦੁਰਵਰਤੋਂ ਕਰਦੇ ਹਨ ਆਪਣੇ ਮੂੰਹ ਦੀ ਵੀ, ਸਾਰੇ ਸਰੀਰ ਦੀ ਦੁਰਵਰਤੋਂ। ਤੇ ਮਹਾਰਾਜ ਜੀ ਉੱਥੇ ਸਾਨੂੰ ਸੁਚੇਤ ਕਰਦੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ, ਭਾਈ ਧਿਆਨ ਰੱਖੋ, ਖਾਂਦਿਆਂ ਖਾਂਦਿਆਂ ਮੂੰਹ ਕੁੱਠਾ, ਮਹਾਰਾਜ ਜੀ ਕਹਿੰਦੇ ਮੂੰਹ ਘਸ ਜਾਣਾ। ਪਹਿਨ ਪਹਿਨਦਿਆਂ ਸਭ ਅੰਗ, ਮਹਾਰਾਜ ਜੀ ਕਹਿੰਦੇ ਖਾਂਦੇ ਹੀ ਨਹੀਂ ਸੀ, ਪਹਿਨਦੇ ਵੀ ਬਹੁਤ। ਮਹਾਰਾਜ ਜੀ ਕਹਿੰਦੇ ਜ਼ਰੂਰਤ ਤੋਂ ਵੱਧ ਸਾਡੇ ਕੋਲ ਪਹਿਨਣ ਵਾਸਤੇ ਕੱਪੜੇ ਹਨ, ਅਲਮਾਰੀਆਂ ਭਰੀਆਂ ਪਈਆਂ। ਦੇਖਦੇ ਆ ਨਾ ਘਰਾਂ ਦੇ ਵਿੱਚ ਲਮਾਰੀਆਂ ਤੇ ਵੀ ਕਈ ਕਈ ਲਮਾਰੀਆਂ ਭਰੀਆਂ ਪਈਆਂ ਬਸਤਰਾਂ ਦੀਆਂ ਸਾਡੇ ਕੋਲ, ਵਾਰੀ ਨਹੀਂ ਹੁੰਦੀ ਕਈ ਕਈ ਮਹੀਨੇ। ਤੇ ਅੱਗੋਂ ਹੋਰ ਅਸੀਂ ਲੈ ਲੈਂਦੇ ਹਾਂ ਕੱਪੜੇ, ਸਰੀਰ ਨੂੰ ਢੱਕਣ ਵਾਸਤੇ ਕੱਪੜੇ ਚਾਹੀਦੇ ਹੁੰਦੇ ਹਨ, ਪਰ ਅਸੀਂ ਉੱਥੇ ਵੀ ਦੁਰਵਰਤੋਂ ਕਰਦੇ ਹਾਂ। ਸਰੀਰ ਸਾਡਾ ਕਮਜ਼ੋਰ ਪੈ ਜਾਂਦਾ ਸਹਿਜੇ ਸਹਿਜੇ, ਪਰ ਅਸੀਂ ਛੱਡਦੇ ਨਹੀਂ ਹਾਂ। ਮਹਾਰਾਜ ਜੀ ਕਹਿੰਦੇ ਪਹਿਨਣਾ ਸਭ ਅੰਗ, ਅੰਗਾਂ ਦੇ ਉੱਤੇ ਮਹਾਰਾਜ ਜੀ ਕਹਿੰਦੇ ਲਗਤ ਰਗਤ ਦੇ ਬਸਤਰ ਪਹਿਨਦੇ ਆ, ਇੱਥੇ ਵੀ ਦੁਰਵਰਤੋਂ ਕਰਦੇ ਆ। ਤੇ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਮਹਾਰਾਜ ਜੀ ਕਹਿੰਦੇ ਪਹਿਨਣਾ ਇਹ ਨਹੀਂ ਹੈ ਵੀ ਆਪਾਂ ਸਵਾਲ ਕਰ ਦਈਏ, ਮਹਾਰਾਜ ਜੀ ਕਹਿੰਦੇ ਨੇ ਖਾਣਾ ਨਹੀਂ। ਇੱਥੇ ਉਲਟ ਸਵਾਲ ਵੀ ਕਰਦੇ ਨੇ ਲੋਕ ਕਿ ਮਹਾਰਾਜ ਤਾਂ ਕਹਿੰਦੇ ਖਾਣਾ ਨਹੀਂ ਹੈ, ਪਹਿਨਣਾ ਨਹੀਂ ਹੈ, ਪਰ ਮਹਾਰਾਜ ਖਾਣਾ ਪਹਿਨਣ ਨੂੰ ਰੋਕਦੇ ਨਹੀਂ ਹਨ। ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਨੇ, ਭਾਈ ਖਾਓ ਵੀ, ਸਰੀਰ ਨੂੰ ਚੱਲਣ ਵਾਸਤੇ ਖਾਣਾ ਜ਼ਰੂਰੀ ਹੈ, ਭੋਜਨ ਜ਼ਰੂਰੀ ਹੈ, ਸਰੀਰ ਨੂੰ ਢੱਕਣ ਵਾਸਤੇ, ਇੱਜ਼ਤ ਢੱਕਣ ਵਾਸਤੇ ਪਹਿਨਣਾ ਜ਼ਰੂਰੀ ਹੈ, ਪਰ ਐਸਾ ਨਾ ਪਹਿਨਣੋ ਜਿਹੜਾ ਕਿ ਸਰੀਰ ਦੀ ਪੱਤ ਗਵਾਚ ਜੇ, ਸਰੀਰ ਢੱਕਿਆ ਵੀ ਨਾ ਜਾਵੇ ਤੇ ਪਹਿਨੇ ਵੀ ਅਸੀਂ ਦੁਰਵਰਤੋਂ ਕਰੀਏ, ਕੱਪੜੇ ਬਸਤਰ ਐਸੇ ਐਸੇ ਪਹਿਨੀਏ ਕਿ ਉਹ ਸਰੀਰ ਤਾਂ ਢੱਕਿਆ ਨਹੀਂ ਜਾਂਦਾ ਪਰ ਦੁਰਵਰਤੋਂ ਹੁੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਪਹਿਨੋ ਵੀ ਸਰੀਰ ਨੂੰ ਢੱਕਣ ਵਾਸਤੇ, ਇੱਜ਼ਤ ਪੱਤ ਰੱਖਣ ਵਾਸਤੇ ਪਹਿਨਣਾ ਪੈਂਦਾ, ਸਰੀਰ ਨੂੰ ਨੰਗਿਆ ਨਹੀਂ ਅਸੀਂ ਛੱਡ ਸਕਦੇ।
ਖਾਣਾ ਪੈਂਦਾ, ਸਰੀਰ ਦੀ ਪਾਲਣਾ ਕਰਨ ਵਾਸਤੇ ਭੋਜਨ ਸਾਡੇ ਵਾਸਤੇ ਜ਼ਰੂਰੀ ਹੈ, ਪਰ ਇਹ ਨਹੀਂ ਕਿ ਸਾਰੀ ਜ਼ਿੰਦਗੀ ਖਾਣ ਵਾਲੀ ਧਿਆਨ ਰੱਖੋ। ਜਿਹੜਾ ਕੰਮ ਕਰਨ ਵਾਸਤੇ ਜਨਮ ਲਿਆ, ਉਹ ਅਸੀਂ ਕਰ ਹੀ ਨਹੀਂ ਪਾਉਂਦੇ। ਭਜਨ ਬੰਦਗੀ ਛੱਡ ਦਈਏ, ਵਿਸਾਰ ਦਈਏ ਪਰਮੇਸ਼ਰ ਨੂੰ, ਤੇ ਪਹਿਨਦੇ ਹੀ ਜ਼ਿੰਦਗੀ ਲੰਘ ਜਾਵੇ। ਸੋਹਣਾਪਣ ਦੇਖਦੀ, ਆਪਣੇ ਆਪ ਸ਼ੀਸ਼ੇ 'ਚ ਦੇਖਦੀ ਜ਼ਿੰਦਗੀ ਲੰਘਾ ਦਈਏ, ਪਹਿਨ ਪਣ ਕੇ ਬਸਤਰ ਦੇਖੀਏ ਤੇ ਉਹਨੂੰ ਮਾਲਕ ਨੂੰ ਵਿਸਾਰ ਦਈਏ। ਇਸ ਚੀਜ਼ਾਂ ਤੋਂ ਮਹਾਰਾਜ ਜੀ ਸੁਚੇਤ ਕਰਦੇ ਹਨ। ਤੇ ਖੁਦ ਮਹਾਰਾਜ ਜੀ, ਇਹ ਥੋੜਾ ਵੀ ਮਹਾਰਾਜ ਜੀ ਪਹਿਨਦੇ ਨਹੀਂ ਸੀ, ਉਹ ਬਸਤਰ ਸੁੰਦਰ ਪਹਿਨਦੇ ਸੀ। ਛੇਵੇਂ ਪਾਤਸ਼ਾਹ ਜੀ ਕੋਲ ਐਸੇ ਐਸੇ ਬਸਤਰ ਜਿਨ੍ਹਾਂ ਦਾ ਸੁੰਦਰ ਸਰੂਪ ਦੇਖ ਕੇ ਲੋਕ ਮੋਹਿਤ ਹੋ ਜਾਂਦੇ ਸੀ। ਪਰ ਉਹ ਇਹ ਥੋੜਾ ਵੀ ਇਕੱਲਾ ਪਹਿਨਦੇ ਸੀ ਮਹਾਰਾਜ, ਉਹ ਦੁਨੀਆ ਦੀ ਰੱਖਿਆ ਵੀ ਕਰਦੇ ਰਹੇ। ਉਹਨਾਂ ਨੇ ਰਾਜ ਤਿਆਗਿਆ ਵੀ, ਸਭ ਕੁਝ ਤਿਆਗਿਆ ਵੀ ਸਮਾਂ ਆਉਣ ਤੇ। ਅਸੀਂ ਤਾਂ ਤਿਆਗਦੇ ਨਹੀਂ ਮਰਨ ਤੱਕ, ਵੀ ਸਾਡੇ ਨਾਲ ਜਾਂਦਾ ਸਭ ਕੁਝ। ਬਾਅਦ ਵਿੱਚ ਆਪਾਂ ਡਰਦੇ ਹਾਂ ਭਾਵੇਂ ਜਦੋਂ ਮਰ ਜਾਂਦਾ ਕੋਈ ਸਰੀਰ, ਫਿਰ ਉਹੀ ਬਸਤਰ ਚੁੱਕ ਚੁੱਕ ਕੇ ਬਾਹਰ ਸੁੱਟਦੇ ਆ ਰੂੜੀਆਂ ਤੇ, ਜਾਂ ਦੁਰਵਰਤੋਂ ਹੁੰਦੀ ਉਹਨਾਂ ਦੀ, ਫਿਰ ਉਸੇ ਮਨੁੱਖ ਤੋਂ ਅਸੀਂ ਡਰੀ ਜਾਂਦੇ ਆ ਜਿਹੜਾ ਸਾਰੀ ਜ਼ਿੰਦਗੀ ਸਾਡੇ ਵਾਸਤੇ ਕਮਾਉਂਦਾ ਹੈ, ਸਾਰੀ ਜ਼ਿੰਦਗੀ ਸਾਡੀ ਪਾਲਣਾ ਕਰਦਾ ਹੈ। ਅਸੀਂ ਕਹਿੰਦੇ ਆ ਬੜਾ ਪਿਆਰ ਹੈ ਸਾਡਾ, ਪਰ ਜਿੱਦਣ ਸਰੀਰ ਮਰਦਾ ਦੇਖੋ, ਉਦੋਂ ਹੀ ਅਰਦਾਸ ਕਰਦੇ ਹੁੰਦੇ ਆ, ਉਦੋਂ ਹੀ ਕਹਿਣ ਲੱਗ ਜਾਂਦੇ ਨੇ ਕਈ ਆ ਬਸਤਰ ਚੁੱਕ ਲਓ ਫਟਾਫਟ, ਇਹ ਬਸਤਰਾਂ ਵਿੱਚ ਵਾਪਸ ਨਾ ਆ ਜਾਏ ਕਿਤੇ, ਇਹਦੀਆਂ ਦਵਾਈਆਂ ਚੁੱਕ ਲਓ, ਸਾਰਾ ਕੁਝ ਹੀ ਚੁੱਕ ਕੇ ਰੂੜੀ ਤੇ ਸੱਟ ਦਿੰਦੇ ਆ। ਜਿਹੜੀਆਂ ਕੰਮ ਆਉਣ ਵਾਲੀਆਂ ਚੀਜ਼ਾਂ ਨੂੰ ਵੀ ਘਰੋਂ ਬਾਹਰ ਕੱਢ ਦਿੰਦੇ ਆ, ਤੇ ਨਾ ਮਾਇਆ ਕੱਢਦੇ ਆ ਨਾ ਛਾਪਾ ਕੱਢਦੇ ਆ, ਉਹ ਘਰ ਰੱਖ ਲੈਂਦੇ ਆ, ਉਹ ਵੀ ਗਰੀਬਾਂ ਵਿੱਚ ਵੰਡ ਦੇਣੀਆਂ ਚਾਹੀਦੀਆਂ। ਤੇ ਮਹਾਰਾਜ ਜੀ ਕਹਿੰਦੇ ਉੱਥੇ ਦੁਰਵਰਤੋਂ ਨਾ ਕੀਤੀ ਜਾਵੇ। ਸਰੀਰ ਦੀ ਪਾਲਣਾ ਵਾਸਤੇ ਭੋਜਨ ਜ਼ਰੂਰੀ ਹੈ, ਬਸਤਰ ਜ਼ਰੂਰੀ ਹਨ, ਪਰ ਇਹ ਨਹੀਂ ਕਿ ਸਾਰੀ ਜ਼ਿੰਦਗੀ ਇਹਨਾਂ ਚੀਜ਼ਾਂ ਦੀ ਖਿਆਲ ਰੱਖਦੇ ਰਹੀਏ। ਸਮਾਂ ਸਾਡੇ ਜਦੋਂ ਲੰਘ ਗਿਆ, ਉਦੋਂ ਪਛਤਾਣ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਾ ਹੋਵੇ। ਮਹਾਰਾਜ ਜੀ ਇਸ ਵਾਲੇ ਵਰਣਨ ਕਰਦੇ ਹਨ। ਖਾਂਦਿਆਂ ਖਾਂਦਿਆਂ ਮੂੰਹ ਪੁੱਠਾ, ਕਹਿੰਦੇ ਦੰਦ ਵੀ ਟੁੱਟ ਜਾਂਦੇ ਹਨ, ਦੇਖਦੇ ਹਨ ਇੰਨਾ ਜ਼ਿਆਦਾ ਖਾਂਦੇ ਆ ਦੰਦ ਕੰਮ ਕਰਨਾ ਬੰਦ ਕਰ ਦਿੰਦੇ, ਨਿਕਲ ਜਾਂਦੇ ਆ। ਤੇ ਮੂੰਹ ਜਿਹੜਾ ਬਹੁਤਾ ਕੰਮ ਨਹੀਂ ਕਰਦਾ, ਜਿਵੇਂ ਉਮਰ ਵੱਧਦੀ ਹੈ, ਉਹ ਬਹੁਤਾ ਖਾਣ ਕਰਕੇ ਹੀ ਹੁੰਦਾ। ਤੇ ਜਿਹੜੇ ਖਿਆਲ ਰੱਖਦੇ ਹਨ ਉਹਨਾਂ ਦਾ ਠੀਕ ਵੀ ਰਹਿੰਦਾ, ਸਿਰੇ ਤੱਕ ਵੀ ਮੂੰਹ ਠੀਕ ਰਹਿੰਦਾ, ਦੰਦ ਠੀਕ ਰਹਿੰਦੇ ਹਨ। ਪਰ ਆਪਾਂ ਇਸ ਚੀਜ਼ ਦਾ ਧਿਆਨ ਨਹੀਂ ਦਿੰਦੇ, ਖਾਈ ਜਾਂਦੇ ਆ ਬਹੁਤਾ ਜ਼ਿਆਦਾ। ਤੇ ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ ਭਾਈ ਨਹੀਂ ਤਾਂ ਸਤਿਗੁਰੂ ਜੀ ਬਚਨ ਕਰਦੇ, ਨਾਨਕ ਧਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜੀਵਣਾ ਹੀ ਫਿਰ ਧ੍ਰਿਗ ਹੈ। ਨਾਨਕ ਧਿਗ ਤਿਨਾ ਕਾ ਜੀਵਿਆ। ਮਹਾਰਾਜ ਜੀ ਕਹਿੰਦੇ ਉਹ ਐਸਾ ਮਨੁੱਖ ਜਿਹੜਾ ਜਪਦਾ ਹੀ ਨਹੀਂ, ਖਾਣ ਵਾਲੀ ਪਹਿਨਣ ਵਾਲੀ ਧਿਆਨ ਦੁਨੀਆ ਦੇ ਵਿੱਚ ਰੰਗ ਤਮਾਸ਼ਿਆਂ ਵਿੱਚ ਫਸਿਆ ਰਿਹਾ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜੀਣਾ ਧ੍ਰਿਗ ਬਣ ਜਾਂਦਾ। 100 ਵਾਰੀ ਫਿੱਟੋ, ਇੱਕ ਵਾਰੀ ਧ੍ਰਿਗ।
ਧ੍ਰਿਗ ਲਫ਼ਜ਼ ਮਹਾਰਾਜ ਜੀ ਕਹਿੰਦੇ ਆ, ਜਿਨ ਸੱਚ ਨਾ ਲੱਗੋ ਰੰਗ, ਸੱਚੇ ਦੇ ਨਾਲ ਜਿਹਨੂੰ ਰੰਗ ਨਹੀਂ ਚੜ੍ਹਿਆ, ਸੱਚੇ ਨਾਲ ਜਿਹਦੀ ਦੋਸਤੀ ਨਹੀਂ, ਸੱਚੇ ਹਰੀ ਦਾ ਸਿਮਰਨ ਦਾ, ਭਜਨ ਦਾ, ਬੰਦਗੀ ਦਾ ਜਿਹਦੇ ਅੰਦਰ ਰੰਗ ਨਹੀਂ ਚੜ੍ਹਿਆ, ਮਹਾਰਾਜ ਜੀ ਕਹਿੰਦੇ ਉਹ ਤਾਂ ਫਿਰ ਇਸ ਕੰਮ ਵਿੱਚ ਹੀ ਜੀਵਨ ਖਰਾਬ ਕਰ ਲਿਆ, ਉਹ ਧ੍ਰਿਗ ਹੈ, ਸੰਸਾਰ ਤੇ ਆਇਆ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹਾ ਜਹਾ ਰਖੇ ਆਪ ਤਹ ਜਾਏ ਖੜੋਵਣਾ। ਪਾਤਸ਼ਾਹ ਜੀ ਪੌੜੀ ਦੀ ਰਮਤਾ ਕਰਦੇ ਆ, ਕਹਿੰਦੇ ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਮਹਾਰਾਜ ਜੀ ਕਹਿੰਦੇ ਜਿਵੇਂ ਅਕਾਲ ਪੁਰਖ ਦਾ ਹੁਕਮ ਹੈ ਭਾਈ, ਤਿਵੇਂ ਹੀ ਹੋਣਾ ਸੰਸਾਰ ਵਿੱਚ, ਤਿਵੇਂ ਤਿਵੇਂ ਜਗਤ ਵਿੱਚ ਵਰਤਦਾ ਹੈ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਹੰਕਾਰ ਅਕਾਲ ਪੁਰਖ ਪ੍ਰਭੂ ਜੀਓ, ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉ ਹੋਵਣਾ, ਤਿਵੇਂ ਤਿਵੇਂ ਤਿਉ ਹੋਵਣਾ। ਮਹਾਰਾਜ ਜੀ ਕਹਿੰਦੇ ਇਹ ਸੰਸਾਰ ਵਿੱਚ ਉਵੇਂ ਹੀ ਹੋਏਗਾ ਜਿਵੇਂ ਤੇਰਾ ਹੁਕਮ ਹੈ। ਜਹ ਜਹਾ ਜਹਾ ਰਖੇ ਆਪ। ਇਹ ਲਫ਼ਜ਼ ਵੀ ਅਸੀਂ ਬਹੁਤਾ ਗਲਤ ਬੋਲਦੇ ਹਾਂ, ਜੱਜਾ ਹਾਹਾ ਜਹਾ ਜਹਾ ਹੈ। ਇਹ ਸਿਹਾਰੀਏ ਜਿਹੇ, ਜੇ ਬਿਹਾਰੀਏ ਹਾਹੇ ਨੂੰ ਜਿਹੇ ਜਿਹੇ ਪ੍ਰਸਾਦ ਬੋਲਦੇ ਆ ਨਾ, ਪਰ ਇੱਥੇ ਗਲਤ ਬੋਲਦੇ ਨੇ, ਜੱਜਾ ਹਾਹੇ ਨੂੰ ਉਸੇ ਤਰ੍ਹਾਂ ਹੀ ਬੋਲ ਜਾਂਦੇ ਆ। ਜਹਾ ਜਹਾ ਲਫ਼ਜ਼ ਨੂੰ ਜਿਹੇ ਜਿਹੇ ਕਹਿ ਜਾਂਦੇ ਆ। ਜਹਾ ਜਹਾ ਰਖੇ ਆਪ ਤਹ ਜਾਏ ਖੜੋਵਣਾ। ਮਹਾਰਾਜ ਜੀ ਕਹਿੰਦੇ ਜਿਵੇਂ ਜਿਵੇਂ ਉਹ ਰੱਖਦਾ ਹੈ ਅਕਾਲ ਪੁਰਖ, ਉੱਥੇ ਹੀ ਜੀ ਜਾ ਕੇ ਖੜਦਾ। ਆਪਣੇ ਆਪ ਨਹੀਂ ਅਸੀਂ ਕਿਤੇ ਜਾ ਸਕਦੇ, ਆ ਸਕਦੇ। ਉਹਦੇ ਹੁਕਮ ਵਿੱਚ ਜੋ ਸਾਡੇ ਲਿਖਤ ਵੱਲੋਂ ਬਣਾਈ ਹੈ ਲਿਸਟ, ਉੱਥੇ ਜਾਣਾ ਪੈਣਾ ਸਾਨੂੰ। ਜਿੰਨਾ ਮਰਜ਼ੀ ਯਤਨ ਕਰ ਲਈਏ, ਚਲੇ ਜਾਂਦੇ ਨਾ ਇਸ ਮੁਲਕ ਚੋਂ ਅਗਲੇ ਮੁਲਕ ਦੇ ਵਿੱਚ, ਇਸ ਇੱਕ ਪਿੰਡ ਚੋਂ ਦੂਜੇ ਵਿੱਚ, ਅਸੀਂ ਇਸ ਜਗ੍ਹਾ ਬਦਲ ਦਿੰਦੇ ਆ, ਉਹ ਆਪਣੇ ਆਪ ਨਹੀਂ ਹੁੰਦਾ। ਜਿੱਥੇ ਜਿੱਥੇ ਮਾਲਕ ਨੇ ਹੁਕਮ ਦਿੱਤਾ, ਉਹਦੇ ਹੁਕਮ ਅਨੁਸਾਰ ਉੱਥੇ ਜਾ ਕੇ ਜੀਵ ਖੜਦਾ। ਪਾਤਸ਼ਾਹ ਜੀ ਕਹਿੰਦੇ ਜਹ ਜਹ ਰਖੇ ਆਪ ਤਹ ਜਾਹੇ ਜਾਏ ਖੜੋਵਣਾ। ਜਿਵੇਂ ਜਿਵੇਂ ਉਹ ਜਹ ਜਹ ਰੱਖਦਾ, ਜਿੱਥੇ ਜਿੱਥੇ ਉਹ ਰੱਖਦਾ, ਮਹਾਰਾਜ ਜੀ ਕਹਿੰਦੇ ਤਹ ਜਾਏ, ਉੱਥੇ ਹੀ ਜਾ ਕੇ ਮਨੁੱਖ ਖੜਦਾ ਹੈ। ਨਾਮ ਤੇਰੇ ਕੈ ਰੰਗ ਦੁਰਮਤ ਧੋਵਨਾ। ਤੇ ਮਹਾਰਾਜ ਜੀ ਕਹਿੰਦੇ ਤੇਰੇ ਨਾਮ ਦੇ ਰੰਗ ਦੇ ਵਿੱਚ ਦੁਰਮਤ ਧੁਪਣੀ ਹੈ, ਮਾੜੀ ਮੱਤ। ਮਹਾਰਾਜ ਜੀ ਕਹਿੰਦੇ ਜੇ ਤੇਰੇ ਨਾਮ ਦਾ ਰੰਗ ਚੜ੍ਹ ਗਿਆ ਤਾਂ ਮਹਾਰਾਜ ਜੀ ਕਹਿੰਦੇ ਦੁਰਮਤ, ਮਾੜੀ ਮੱਤ ਧੁਪ ਜਾਣੀ ਹੈ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਤੈਨੂੰ ਜਪ ਜਪ ਕੇ ਮਹਾਰਾਜ ਜੀ ਕਹਿੰਦੇ ਨਿਰੰਕਾਰ ਜੀਓ, ਭਰਮ ਅਤੇ ਭਉ ਖਤਮ ਹੋ ਜਾਵੇਗਾ। ਹਿਰਦੇ ਦੇ ਵਿੱਚੋਂ ਭਰਮ ਦਾ ਨਾਸ ਕਰ ਦੇਵੇਂਗਾ, ਡਰ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਜਦੋਂ ਤੈਨੂੰ ਜਪਾਂਗੇ, ਵਾਰ-ਵਾਰ ਦ੍ਰਿੜ ਕਰਾਂਗੇ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਮਹਾਰਾਜ ਜੀ ਕਹਿੰਦੇ ਖਤਮ ਹੋ ਜਾਵੇਗਾ। ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਵਣਾ।
ਜੋ ਤੇਰੇ ਰੰਗ ਵਿੱਚ ਪਾਤਸ਼ਾਹ ਜੀ ਕਹਿੰਦੇ ਰਤੇ ਗਏ, ਸੋ ਜੂਨ ਨਾ ਜੋਵਨਾ। ਉਹ ਜੂਨਾਂ ਦੇ ਵਿੱਚ ਜੋਏ ਨਹੀਂ ਜਾਣਗੇ, ਜਨਮ ਨਹੀਂ ਲੈਣਗੇ। ਉਹ ਨਖਿੱਧ ਜੂਨਾਂ, ਮਾੜੀਆਂ ਜੂਨਾਂ ਤੋਂ ਉਹਨਾਂ ਨੂੰ ਬਚਾਅ ਹੋ ਜਾਵੇਗਾ। ਅੰਤਰ ਬਾਹਰ ਇੱਕ ਨੈਣ ਅਲੋਵਨਾ। ਫਿਰ ਮਹਾਰਾਜ ਜੀ ਕਹਿੰਦੇ ਐਸੀ ਦ੍ਰਿਸ਼ਟੀ ਬਣ ਜਾਏਗੀ, ਬਿਰਤੀ ਬਣ ਜਾਏਗੀ, ਅੰਦਰ ਬਾਹਰ ਹਰ ਜਗ੍ਹਾ ਤੇ ਇੱਕੋ ਇਹ ਨੈਣਾਂ ਦੇ ਨਾਲ, ਅੱਖਾਂ ਦੇ ਨਾਲ ਆਲੋਚਨਾ। ਮਹਾਰਾਜ ਜੀ ਕਹਿੰਦੇ ਉਹਦੇ ਦਰਸ਼ਨਾਂ ਨੂੰ ਲੋਚਾਂਗੇ, ਇਹ ਅੱਖਾਂ ਉਹਦੇ ਦਰਸ਼ਨਾਂ ਨੂੰ ਲੋਚਣਗੀਆਂ, ਹੋਰ ਕਿਸੇ ਨੂੰ ਨਹੀਂ ਦੇਖ ਪਾਣਗੀਆਂ। ਮਹਾਰਾਜ ਜੀ ਕਹਿੰਦੇ ਐਸੀ ਬਿਰਤੀ ਬਣ ਜਾਏਗੀ। ਮਾੜੀ ਭਾਵ ਅੱਖ ਦੀ ਜਿਹੜੀ ਬਿਰਤੀ ਹੈ ਦੁਨੀਆ ਦੇਖਣ ਦੀ, ਉਹ ਖਤਮ ਹੋ ਜਾਵੇਗੀ। ਅੰਤਰ ਬਾਹਰ ਇੱਕ ਨੈਣ ਅਲੋਵਨਾ, ਇੱਕੋ ਦੇ ਦਰਸ਼ਨ ਪਾਏਗੀ ਅੱਖ, ਇਹ ਨੇਤਰ ਜਿਹੜੇ ਉਹਨੂੰ ਚਾਹਣਗੇ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਨਾ। ਜਿਨ੍ਹਾਂ ਨੇ ਪਿਆਰੇ ਹੁਕਮ ਨੂੰ ਪਛਾਣ ਲਿਆ। ਪਾਤਸ਼ਾਹ ਜੀ ਕਹਿੰਦੇ ਜਿਨੀ ਹੁਕਮ ਪਛਾਤਾ, ਹੁਕਮ ਨੂੰ ਜਿਨ੍ਹਾਂ ਨੇ ਪਛਾਣ ਲਿਆ, ਭਾਣੇ ਨੂੰ ਮੰਨ ਲਿਆ, ਤਿਨ ਕਦੇ ਨਾ ਰੋਵਣਾ। ਮਹਾਰਾਜ ਜੀ ਕਹਿੰਦੇ ਉਹ ਕਰਲਾਣਗੇ ਨਹੀਂ ਜ਼ਿੰਦਗੀ ਵਿੱਚ। ਮਹਾਰਾਜ ਜੀ ਕਹਿੰਦੇ ਉਹ ਕਰਲਾਹਟ ਨਹੀਂ ਪਾਣਗੇ, ਉਹਦੇ ਹੁਕਮ ਦੇ ਵਿੱਚ ਰਹਿਣਗੇ। ਨਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਨਾ। ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਨਾਨਕ, ਨਉ ਨਾਨਕ ਬਖਸ਼ੀਸ। ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਦੀ ਬਖਸ਼ਿਸ਼ ਮਨ ਦੇ ਵਿੱਚ, ਮਹਾਰਾਜ ਜੀ ਕਹਿੰਦੇ ਉਹਨੂੰ ਪਰੋ ਕੇ ਰੱਖਣਾ। ਨਉ ਨਾਨਕ ਬਖਸ਼ੀਸ। ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਤੇਰੀ ਅਕਾਲ ਪੁਰਖ ਦੀ ਕਿਰਪਾ ਹੈ। ਪਾਤਸ਼ਾਹ ਜੀ ਕਹਿੰਦੇ ਉਹਦੀ ਬਖਸ਼ਿਸ਼ ਹੈ, ਇਹ ਮਨ ਦੇ ਵਿੱਚ ਤੁਹਾਡਾ ਨਾਮ ਪਰੋਤਾ ਹੋਇਆ ਹੈ, ਪਰੋਇਆ ਹੋਇਆ ਹੈ। ਮਨ ਮਾਹੇ ਪਰੋਵਨਾ, ਉਹ ਅਕਾਲ ਪੁਰਖ ਨੂੰ ਹਿਰਦੇ ਵਿੱਚ ਵਸਾ ਲੈਣਾ, ਉਹਦਾ ਨਾਮ ਹਿਰਦੇ ਵਿੱਚ ਵਸਾ ਕੇ ਅਕਾਲ ਪੁਰਖ ਦੇ ਦਰਸ਼ਨ ਪਾ ਲੈਣਾ। ਇਹ ਪਾਤਸ਼ਾਹ ਜੀ ਅੱਜ ਦੇ ਬਖਸ਼ਿਸ਼ ਕਰਦੇ ਹਨ, ਸ਼ਬਦੀ ਵਿਚਾਰ ਬਖਸ਼ਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਆਈਆਂ ਸੰਗਤਾਂ ਦੀਆਂ। ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।